ਹਾਂਜੀ ਹਾਂਜੀ।
ਮੈਂ ਬਿੱਲਿਆ ਨਾ ਤੜਕੇ ਉੱਠਦਾ।
ਅੱਛਾ।
ਚਾਰ ਵਜੇ ਹਲ ਜੋੜਦਾ।
ਠੀਕ ਆ ਜੀ।
ਤੇ ਸਾਰਾ ਦਿਨ ਵਾਹੁੰਦਾ।
ਠੀਕ ਆ।
ਇੱਕ ਘੰਟਾ ਉੱਠਣ ਨੂੰ ਦਮ ਦਵਾਉਂਦਾ ਹੈਂ।
ਠੀਕ ਆ ਠੀਕ ਆ।
ਤੇ ਤੁਹਾਡੇ ਵਰਗਿਆਂ ਤੋਂ ਡੱਕਾ ਹੁੰਦਾ ਨਹੀਂ। ਤੇ ਫੇਰ ਪਾਣੀ ਲਾਉਂਦਾ ਰਾਤ ਨੂੰ, ਨੱਕੇ ਵੱਢਦਾ, ਮਗਰ ਗੇੜੇ ਮਾਰਦਾ।
ਹੂੰ। ਹੌਲੀ ਬੋਲ, ਇਹ ਤਾਂ ਵਾਧੂ ਆ, ਹੌਲੀ ਬੋਲ। ਅੱਛਾ।
ਤੇ ਤੁਸੀਂ ਖੁੱਲ੍ਹਾ ਛੱਡ ਕੇ ਬਹਿ ਜਾਂਦੇ ਹੋ ਬਿੱਲਿਆ।
ਠੀਕ ਆ।
ਅਸੀਂ ਬਾਹਲੇ ਕੰਮ ਕਰੇ ਨਾ, ਬਾਹਲੇ ਤਕੜੇ ਬੰਦੇ ਸੀ, ਘਿਓ ਖਾਂਦੇ ਸੀ।
ਠੀਕ ਆ। ਜਿਹੜੇ ਤੁਸੀਂ ਉਹਦੇ ਦੋ ਦੋ ਮਹੀਨਿਆਂ 'ਚ ਕਰਦੇ ਆ, ਅਸੀਂ ਤਾਂ ਦੋ ਦਿਨਾਂ 'ਚ ਕੰਮ ਕਰ ਦਿੰਦੇ ਆ।
ਵਾਹ, ਕਰ ਦਿੰਦੇ ਹੋ ਦੋ ਦਿਨਾਂ 'ਚ। ਕੀ ਦੋ ਦਿਨਾਂ 'ਚ ਕਰ ਦਿੰਦੇ ਹੋ?
ਹਾਂ, ਤੂੜੀ
ਅੱਧੇ ਅੱਧੇ ਦਾਣੇ ਤੁਹਾਡੇ ਵਾਹਣ 'ਚ ਹੁੰਦੇ ਨੇ ਤੇ ਅੱਧੇ ਘਰੇ ਲਿਆਉਂਦੇ ਹੋ, ਤੇ ਉਹ ਕੀ ਕਮਾਈ ਹੈ?
ਹਾਂ।
ਤੂੜੀ ਦਾ ਅੱਧੀ ਦਾ ਰੇਤਾ, ਅੱਧੀ ਦੀ ਤੂੜੀ ਤੇ ਅੱਧਾ ਟਾਂਗਰ ਥੱਲੇ, ਇਹ ਕੀ ਕ- ਕਮਾਈ ਹੈ ਤੁਹਾਡੀ? ਇਹ ਕੋਈ ਮੈਂ ਕਮਾਈ ਉਹ ਇੱਕ ਦਿਨ 'ਚ ਵੱਢਣਾ ਸੀ ਨਹੀਂ ਇਹ ਗੱਲਾਂ ਕਰਦੇ।
ਕਿਉਂ ਤੇ ਕਣਕ ਅਸੀਂ ਕਣਕ ਅਸੀਂ ਇੱਕ ਦਿਨ 'ਚ ਵੱਢ ਦਿੰਦੇ ਆ ਮਸ਼ੀਨ। ਕਿਉਂ?
ਅਸੀਂ ਵੱਢਦੇ, ਥੱਬੇ ਬਣਾਉਂਦੇ, ਢੇਰੀਆਂ ਲਾਉਂਦੇ ਤੇ ਐ ਸੱਥਰੀਆਂ ਚਿਣ ਚਿਣ ਪਾਉਂਦੇ।
ਹੂੰ।
ਜਦੋਂ ਹਾੜੀ ਵੱਢਦੇ ਐ ਵੱਧ ਘੱਟ ਨਹੀਂ ਹੋਣ ਦਿੰਦੇ ਸੀ।
ਅੱਛਾ।
ਫਿਰ ਗੱਡਾ ਲਾਦੇ ਹੈਂ, ਫਿਰ ਉਹਨੂੰ ਚਿਣ ਕੇ ਲਾਦੇ ਗੱਡੇ ਨੂੰ, ਐ ਬੱਲੀ ਬਾਹਰ ਨਹੀਂ ਨਿਕਲਣ ਦਿੰਦੇ ਸੀ।
ਹੂੰ। ਨਹੀਂ, ਅੱਜ ਕੱਲ੍ਹ ਦੇ ਗੱਭਰੂਆਂ 'ਚ ਤੇ ਪੁਰਾਣੇ ਬੁੜਿਆਂ 'ਚ ਕੀ ਫਰਕ ਆ?
ਬਾਹਲਾ ਫਰਕ ਆ ਉਹਨਾਂ 'ਚ ਤਾਂ।
ਕਿਉਂ?
ਹੁਣ ਦੇ ਗੱਭਰੂਆਂ ਤੋਂ ਡੱਕਾ ਹੁੰਦਾ ਹੀ ਨਹੀਂ।
ਕਿਉਂ?
ਹੁਣ ਤਾਂ ਲੱਲ ਪੱਲ ਐਵੇਂ।
ਐਡੇ ਐਡੇ ਡੌਲੇ ਹੁੰਦੇ ਆ ਸਾਡੇ ਵਰਗਿਆਂ ਦੇ।
ਹਾਂ, ਹੁੰਦਾ ਹੈਗੇ ਡੌਲੇ।
ਹਾਂ, ਡੌਲਾ।
ਹੁਣ ਤਾਂ ਉਹੀ ਦਮ ਚੜ ਜਾਂਦਾ ਤੁਰੇ ਜਾਂਦੇ ਦਾ।
ਹਾਂ।
ਤੇ ਅਸੀਂ ਕੋਹ ਕੋਹ ਵਾਟ ਭੱਜ ਕੇ ਪਾਣੀ ਵੱਢਿਆ ਤੇ ਜਾ ਕੇ ਜੇ ਅਗਲੇ ਮੂਹਰੇ ਸੁੱਤੇ ਪਏ ਹੁੰਦੇ ਆ ਵੱਢਦੇ ਪਾਣੀ।
ਉਹ ਵਾਟ ਕਿਹਨੂੰ ਕਹਿੰਦੇ ਹੁੰਦੇ ਆ?
ਹਾਂ, ਕੋਹ ਵਾਟ ਤੁਹਾਨੂੰ ਨਹੀਂ ਪਤਾ ਕਿਹਨੂੰ ਕਹਿੰਦੇ ਹੁੰਦੇ?
ਹਾਂ, ਕਿ ਕਿਲੋਮੀਟਰ?
ਹਾਂ, ਕਿਲੋਮੀਟਰ ਤਾਂ ਹੁਣ ਬਣੇ ਨੇ, ਪਹਿਲਾਂ ਕੋਹ ਗਿਣਦੇ ਹੁੰਦੇ ਸੀ।
ਅੱਛਾ।
ਆਪਣਾ ਜਿਹੜਾ ਖੇਤ ਸੀ ਨਾ, ਰਾੜੂ ਵਾਲਾ ਵੱਜਦਾ ਸੀ, ਵੀਹ ਕੋ ਵੀਹ ਕਿੱਲੇ, ਉੱਥੇ ਪਾਣੀ ਵਢਾਉਂਦਾ ਮੈਂ ਜਾ ਕੇ ਰਾਤ ਨੂੰ ਭੱਜ ਕੇ।
ਹਾਂ। ਠੀਕ ਆ।
ਪਿੰਡੋਂ ਭੱਜਦਾ, ਉੱਥੇ ਜਾ ਕੇ ਜਦੋਂ ਬੋਲ ਮਾਰਦਾ ਉਹ ਸੁੱਤੇ ਪਏ ਹੁੰਦੇ।
ਅੱਛਾ।
ਤੇ ਪਾਣੀ ਫਿਰ ਜਰਕਦੇ ਨੇ ਵੱਢਦਾ।
ਠੀਕ ਆ।
ਹੁਣ ਉਹ ਲੱਤਾਂ ਦੁਖਦੀਆਂ ਨਾ ਬਿੱਲਿਆ, ਜਿਹੜੇ ਗਿੱਲੇ ਪਾਣੀ 'ਚ ਭਖੇ ਵੜਦੇ ਰਹੇ ਆ।
ਠੀਕ ਆ। ਠੀਕ ਆ।
ਤੁਸੀਂ ਕਰ ਹੀ ਨਹੀਂ ਸਕਦੇ ਕੁਛ।
ਹੁਣ ਬਾਪੂ ਘਿਓ ਕਿੰਨਾ ਖਾ ਜੀ ਤੂੰ?
ਘਿਓ ਮੈਂ ਹੁਣ ਤੇ ਖਾ ਜਾਂ ਪਾਈਆ।
ਅੱਛਾ, ਕਿੰਨੇ ਦਿਨਾਂ 'ਚ?
ਹਾਂ, ਇੱਕ ਦਿਨ 'ਚ ਪ- ਲੈ ਕਿੰਨੇ ਦਿਨਾਂ 'ਚ, ਕਿੰਨੇ ਦਿਨਾਂ ਨੂੰ ਉਹ ਕਿਤੇ ਮਣ ਦੋ ਮਣ ਹੈ।
ਅੱਛਾ। ਭਾਵੇਂ ਨਾ ਮੇਰੇ ਵਰਗੇ ਨੂੰ ਚਮਚਾ ਖਾ ਲੇ ਟੱਟੀਆਂ ਲੱਗ ਜਾਣ।
ਉਹ ਗੱਲ ਤਾਂ ਹੀ ਤਾਂ ਵਾਦਾ ਵੀ ਬਨੌਟੀ ਦੁਨੀਆ ਹੋ ਗਈ।
ਹਾਂ।
ਹੁਣ ਕਿਸੇ ਤੋਂ ਰੋਟੀ ਨਹੀਂ ਪੱਕਦੀ।
ਠੀਕ ਆ।
ਤੇ ਅੱਗੇ ਬੁੜੀਆਂ ਸੌ ਸੌ ਬੰਦੇ ਦੀ ਰੋਟੀ ਪਕਾ ਦਿੰਦੀਆਂ, ਹੁਣ ਦੋ ਜਣਿਆਂ ਦੀ ਨਹੀਂ ਪੱਕਦੀ।
ਹੂੰ।
ਤੇ ਫਿਰ ਕਹਿੰਦੀਆਂ ਵੀ ਇਹ ਕਰ ਆ ਮੁੰਡੇ ਨੂੰ ਫੜ ਲੈ ਜੇ ਰੋਟੀ ਪਕਵਾਉਣੀ ਆ, ਨਹੀਂ ਮੈਥੋਂ ਤਾਂ ਮੈਂ ਤਾਂ ਮੁੰਡਾ ਹੀ ਵਰਿਆਉਂਗੀ।
ਹੂੰ। ਅੱਛਾ।
ਹਾਂ, ਹੁਣ ਇਹੋ ਜਿਹਾ ਸਮਾਂ ਆ ਗਿਆ ਬਿੱਲਿਆ।
ਠੀਕ ਆ।
ਹਾਂ, ਹੁਣ ਉਹ ਸਮਾਂ ਨਹੀਂ ਰਿਹਾ ਸਾਡੇ ਵਾਲਾ।
ਨਹੀਂ, ਅੱਜ ਅੱਜ ਕੱਲ੍ਹ ਦੇ ਤਾਂ ਤੀਵੀਆਂ ਤੋਂ ਵੀ ਡਰਦੇ ਆ।
ਉਹ ਤਾਂ ਅਗਲੇ ਸੋਚਣ, ਮੈਂ ਆਪਾਂ ਕੀ ਸੋਚਣਾ, ਉਹ ਤਾਂ ਅਗਲੇ ਸੋਚਣ ਬਾਈ।